ਸੋ ਜਿਵੇਂ ਕਿ ਪ੍ਰੀਤ ਦੀ ਗੱਲ ਵਿੱਕੀ ਨੇ ਉਸਦੀ ਮੰਮੀ ਨਾਲ ਕਰਵਾ ਦਿੱਤੀ, ਪਰ ਪ੍ਰੀਤ ਦਾ ਹਜੇ ਵੀ ਮਨ ਨਹੀਂ ਭਰਿਆ। ਉਹਦਾ ਦਿਲ ਕਰਦਾ ਹੈ ਕਿ ਉਹ ਸਾਰੀਆਂ ਗੱਲਾਂ ਆਪਣੀ ਮੰਮੀ ਨੂੰ ਦੱਸੇ ਤੇ ਉਹ ਕੁਝ ਨਹੀਂ ਕਰ ਸਕਦੀ, ਪਰ ਉਹ ਸੋਨੂੰ ਤੇ ਜੀਤਾ ਦੇ ਘਰ ਜਾ ਕੇ ਜਦੋਂ ਉਹਨਾਂ ਨੂੰ ਇਹ ਗੱਲ ਦੱਸਦੀ ਹੈ ਤੇ ਸੋਨੂੰ ਜੀਤਾ ਫੈਸਲਾ ਕਰਦੇ ਹਨ ਕਿ ਅਸੀਂ ਕਵਲ ਤੇ ਮਾਮੀ ਜੀ ਦੇ ਕੰਨਾਂ ਵਿੱਚੋਂ ਸਾਰੀਆਂ ਗੱਲਾਂ ਕੱਢ ਕੇ ਆਵਾਂਗੇ। ਜਦੋਂ ਉਹ ਉਹਨਾਂ ਦੇ ਘਰ ਜਾਂਦੇ ਹਨ ਤਾਂ ਮਾਮੀ ਜੀ ਉਹਨਾਂ ਨੂੰ ਸਿੱਧੇ ਮੂੰਹ ਨਹੀਂ ਬੁਲਾਉਂਦੀ, ਪਰ ਸੰਦੀਪ ਤੇ ਕਵਲ ਉਹਨਾਂ ਦੀ ਪੂਰੀ ਆਓ ਭਗਤ ਕਰਦੇ ਹਨ ਤੇ ਸੋਨੂੰ ਕਵਲ ਨੂੰ ਕਹਿੰਦਾ ਹੈ ਕਿ ਵਿੱਕੀ ਪ੍ਰੀਤੀ ਨਾਲ ਇਹੋ ਜਿਹਾ ਕੰਮ ਕਰ ਰਿਹਾ ਹੈ। ਵਿੱਕੀ ਕਹਿੰਦਾ ਹੈ ਕਿ ਮੈਨੂੰ ਤਾਂ ਸਿਰਫ ਤੇਰੇ ਘਰਦਿਆਂ ਤੋਂ ਸਮਾਨ ਤੱਕ ਹੀ ਮਤਲਬ ਹੈ ਤੇ ਉਸਨੇ ਪ੍ਰੀਤ ਦਾ ਜੀਣਾ ਹਰਾਮ ਕਰ ਦਿੱਤਾ ਹੈ। ਜਦੋਂ ਇਹ ਸਾਰੀਆਂ ਗੱਲਾਂ ਕਵਲ ਦੇ ਕੰਨਾਂ ਵਿੱਚ ਪੈਂਦੀਆਂ ਹਨ ਤਾਂ ਉਹ ਇਹ ਗੱਲਾਂ ਸੁਣ ਕੇ ਬਹੁਤ ਜ਼ਿਆਦਾ ਹੈਰਾਨ ਹੋ ਜਾਂਦਾ ਹੈ ਤੇ ਸੋਚਦਾ ਹੈ ਕਿ ਅਸੀਂ ਬਿਲਕੁਲ ਠੀਕ ਕਹਿੰਦੇ ਸੀ ਮੰਮੀ ਨੂੰ ਕਿ ਤੁਸੀਂ ਉਸਦੇ ਮੂੰਹ ਨੂੰ ਖੂਨ ਲਾ ਦਿੱਤਾ ਹੈ, ਜੋ ਹੁਣ ਕਦੇ ਨਹੀਂ ਭਰ ਸਕਦਾ। ਇਹ ਇਹੋ ਜਿਹਾ ਖੂਹ ਹੈ, ਜਿੰਨਾ ਇਹ ਇਸ ਵਿੱਚ ਪੈਸਾ ਸਿੱਟੀ ਜਾਣਗੇ, ਇਹਨਾਂ ਦੀ ਧੀ ਉਨੀ ਖੁਸ਼ ਰਹੂਗੀ। ਜਿਸ ਦਿਨ ਇਹਨਾਂ ਨੇ ਦੇਣਾ ਬੰਦ ਕਰ ਦਿੱਤਾ, ਉਸ ਦਿਨ ਉਸਦੀ ਮਾਂ ਨੇ ਤੇ ਵਿੱਕੀ ਨੇ ਤਾਂ ਇਸ ਦਾ ਬੁਰਾ ਹਾਲ ਕਰਨਾ ਹੀ ਹੈ। ਸੰਦੀਪ ਕਹਿੰਦੀ ਹੈ, ਪਰ ਅਸੀਂ ਆਪਣੀ ਕੁੜੀ ਨੂੰ ਇੱਦਾਂ ਨਹੀਂ ਛੱਡ ਸਕਦੇ, ਸਾਨੂੰ ਕੁਝ ਨਾ ਕੁਝ ਜ਼ਰੂਰ ਕਰਨਾ ਚਾਹੀਦਾ ਹੈ। ਤਾਂ ਫਿਰ ਸੋਨੂੰ ਤੇ ਕਵਲ ਇੱਕ ਸਕੀਮ ਬਣਾਉਂਦੇ ਹਨ, ਜਿਸ ਨਾਲ ਵਿੱਕੀ ਆਪਣੀਆਂ ਸਾਰੀਆਂ ਗਲਤੀਆਂ ਮੰਨੇਗਾ ਤੇ ਉਸ ਤੋਂ ਬਾਅਦ ਉਹ ਕਹਿੰਦੇ ਨੇ ਕਿ ਅਸੀਂ ਵਿੱਕੀ ਨੂੰ ਇਸ ਦੀ ਸਜ਼ਾ ਜ਼ਰੂਰ ਦਵਾ ਕੇ ਰਵਾਂਗੇ ਤੇ ਉਸ 'ਤੇ ਦਾਜ ਦਾ ਪਰਚਾ ਜ਼ਰੂਰ ਪਵਾ ਕੇ ਰਵਾਂਗੇ, ਤਾਂ ਕਿ ਉਹਨਾਂ ਨੂੰ ਸਬਕ ਮਿਲ ਸਕੇ ਕਿ ਕਦੇ ਵੀ ਕਿਸੇ ਦੀ ਧੀ ਭੈਣ ਨੂੰ ਦਾਜ ਕਰਕੇ ਕਦੇ ਵੀ ਪਰੇਸ਼ਾਨ ਨਹੀਂ ਕਰਨਾ। ਤੇ ਸੋਨੂੰ ਤੇ ਕਵਲ ਇੱਕ ਸਕੀਮ ਬਣਾਉਂਦੇ ਹਨ, ਜਿਸ ਨਾਲ ਕਵਲ ਆਪਣੇ ਹੀ ਜਾਲ ਵਿੱਚ ਖੁਦ ਫਸ ਜਾਵੇਗਾ। ਕਵਲ ਕਹਿੰਦਾ ਹੈ ਕਿ ਜਿਹੜੀ ਮੈਂ ਸਕੀਮ ਤੈਨੂੰ ਸੋਨੂੰ ਦੱਸਣ ਜਾ ਰਿਹਾ ਹਾਂ, ਤੂੰ ਉਵੇਂ ਹੀ ਕਰਨਾ ਹੈ ਜੋ ਮੈਂ ਤੈਨੂੰ ਕਹਿ। ਸੋਨੂੰ ਕਹਿੰਦਾ, ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਕਰਾਂਗਾ ਤੇ ਇਸ ਨਾਲ ਅਸੀਂ ਪ੍ਰੀਤ ਨੂੰ ਵੀ ਇਸ ਦਲਦਲ ਵਿੱਚੋਂ ਬਾਹਰ ਕੱਢ ਸਕਾਂਗੇ, ਕਿਉਂਕਿ ਪ੍ਰੀਤ ਨੇ ਤਾਂ ਮੰਮੀ ਦੀ ਅੱਖਾਂ 'ਤੇ ਵਿੱਕੀ ਦੇ ਪਿਆਰ ਦਾ ਪੱਟੀ ਬੰਨ੍ਹੀ ਹੋਈ ਹੈ। ਮੰਮੀ ਜੀ ਨੂੰ ਤਾਂ ਵਿੱਕੀ ਦੇ ਵਿੱਚ ਕੋਈ ਕਮੀ ਨਹੀਂ ਨਜ਼ਰ ਆਉਂਦੀ। ਉਹ ਤਾਂ ਕਹਿੰਦੇ ਨੇ ਕਿ ਉਹ ਬਹੁਤ ਹੀ ਚੰਗਾ ਜਵਾਈ ਹੈ, ਪਰ ਮੈਨੂੰ ਤੇ ਸੰਦੀਪ ਨੂੰ ਤਾਂ ਪਹਿਲਾਂ ਹੀ ਸ਼ੱਕ ਸੀ ਕਿ ਹਾਂ, ਇਹ ਜ਼ਰੂਰ ਦਾਲ ਵਿੱਚ ਕੁਝ ਕਾਲਾ ਹੈ, ਪਰ ਹਜੇ ਇਹ ਸਾਰੀਆਂ ਗੱਲਾਂ ਅਸੀਂ ਡੈਡੀ ਨੂੰ ਨਹੀਂ ਦੱਸ ਸਕਦੇ। ਜੇਕਰ ਡੈਡੀ ਜੀ ਨੂੰ ਇਹ ਗੱਲ ਪਤਾ ਲੱਗ ਗਈ ਤਾਂ ਉਹਨਾਂ ਨੇ ਤਾਂ ਪਤਾ ਨਹੀਂ ਕੀ ਕਰ ਦੇਣਾ ਹੈ। ਇਸ ਲਈ ਇਹ ਸਕੀਮ ਸਿਰਫ ਸਾਡੇ ਤਿੰਨਾਂ ਵਿੱਚ ਹੀ ਰਹੇਗੀ। ਹੁਣ ਅਸੀਂ ਆਉਣ ਵਾਲੀ ਸੀਰੀਜ਼ ਵਿੱਚ ਦੱਸਾਂਗੇ ਕਿ ਕਵਲ ਨੇ ਇਹੋ ਜਿਹੀ ਕਿਹੜੀ ਸਕੀਮ ਲਾਈ ਹੈ, ਜਿਸ ਨਾਲ ਵਿੱਕੀ ਆਪਣੀ ਹੀ ਚਾਲ ਵਿੱਚ ਫਸ ਜਾਏਗਾ ਅਤੇ ਸਾਰੀਆਂ ਗੱਲਾਂ ਕਬੂਲ ਕਰੇਗਾ। ਇਸ ਨੂੰ ਦੀ ਜਾਣਕਾਰੀ ਲਈ ਸਾਡੀ ਵੀਡੀਓ ਨਾਲ ਜੁੜੇ ਰਹੋ। ਤੁਹਾਡਾ ਸਾਰਿਆਂ ਦਾ ਧੰਨਵਾਦ।